ਐਂ ਪਵਾਇਆ ਤਾ ਬਾਈ ਇਹ ਆਪਾਂ ਨੇ ਇਹ ਇੱਥੇ ਇਹ ਥੱਲੇ ਜੇ ਸੀਮੈਂਟ ਪਾਉਣਾ ਏ, ਆ ਪਾ ਕੇ ਉਹਦੇ ਵਿੱਚ ਝੀਰੀ ਮਾਰ ਕੇ ਸਿਰੇ ਤੇ ਸਿਰੇ ਤੱਕੇ ਬਸ ਐਂ ਪੈਪੇ ਵਸਾਤਾ ਵਿੱਚ, ਚੱਲਿਆ ਨਹੀਂ ਹੈਗਾ ਉਹ ਬਾਈ। ਇੱਥੇ ਤੇ ਲੀਕ ਲੱਗਾ ਕਰਨ ਜਿੱਥੇ ਆਪਾਂ ਨੇ ਦੂਈ ਲੈਂਥ ਚੜਾਈ ਹੋਈ ਆ, ਇੱਕ ਥੋੜਾ ਜਿਹਾ ਉਧਰ ਤੇ ਉਛਲਦਾ ਵੀ ਆ, ਉੱਚਾ ਚੱਕ ਹੋਣਾ ਉਧਰ ਤੇ ਤਾਂ ਜੋ ਪਾਣੀ ਇੱਧਰ ਨੂੰ ਆਵੇ ਭੱਜਿਆ, ਢਾਲ ਬਣਨੀ ਆ, ਉੱਚਾ ਹੋਊਗਾ ਉਧਰ ਤੇ। ਲਓ ਜੀ, ਮਿਲੋ ਬਿੰਦਰ ਨੂੰ।
ਸਤਿ ਸ੍ਰੀ ਅਕਾਲ ਜੀ।
ਮਾਹਰ ਕਿੱਦਾਂ ਕਿੱਦਾਂ?
ਸਤਿ ਸ੍ਰੀ ਅਕਾਲ ਜੀ, ਵਧੀਆ ਠੀਕ ਹੈ।
ਰਾਤ ਮੀਂਹ ਜ਼ਿਆਦਾ ਹੀ ਪੈ ਗਿਆ ਕੋਲ,
ਨਹੀਂ ਤਾਂ ਹਵਾ ਹਵਾ ਬਹੁਤ ਯਾਰ,
ਹੈਂ
ਹਵਾ ਬਹੁਤ ਹੀ ਰਾਤ।
ਬਹੁਤ ਹਨੇਰੀ।
ਹਵਾ ਹਨੇਰੀ ਦੋ ਸਵਾ ਕੁ ਦੋ ਵਜੇ ਆਏਗੀ ਮੈਂ ਕਹਿੰਦਾ।
ਹੂੰ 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 ਹੂੰ
ਹਾਂ, ਸਵਾ ਦੋ ਦੇ
ਹਾਂ, ਸਵਾ ਕੁ ਦੋ ਵਜੇ ਆ ਕੇ ਢਾਈ ਕੁ ਵਜੇ ਪੌਣੇ ਕੁ ਤਿੰਨ ਮੀਂਹ ਲੱਗ ਗਿਆ ਪੈਣ ਫਿਰ।
ਹੂੰ ਬਾਕੀ ਚਲੋ ਗੰਨੇ ਦਾ
ਵੀ ਇਹੀ ਚੀਜ਼ ਤੇ ਡਰ ਲੱਗਦਾ ਤਾਂ ਦੱਸਿਆ ਹੋਇਆ ਤਾਂ ਨਾ ਛੇ ਸੱਤ ਤਰੀਕ ਦਾ।
ਹਾਂ, ਉਹ ਮੈਂ ਵੀ ਰਾਤ ਉਹ ਘਰਦਿਆਂ ਨੇ ਰਾਤ ਕੱਪੜੇ ਧੋ ਕੇ ਬਾਹਰ ਪਾ ਕੇ ਛੱਡ ਤੇ ਵੀ ਹੁਣ ਕਿਹੜੇ ਮੀਂਹ ਆਉਣਾ।
ਬਹੁਤ। ਹੂੰ ਹੂੰ
ਹੂੰ
ਉਹ ਜਾਂ ਹਵਾ ਆਈ ਜਾਂ ਮੈਂ ਉੱਠਿਆ, ਵਿਹੜੇ 'ਚ ਕੱਪੜੇ ਕੱਪੜਾ ਪਿਆ।
ਹੂੰ
ਨਹੀਂ, ਮੈਂ ਵੀ ਢਾਈ ਕੁ ਵਜੇ ਦੇਖਿਆ ਜਦ ਹਵਾ ਹੀ ਚੱਲੀ ਜਾਂਦਾ, ਸੀਸੇ 'ਚ ਖੜਕਣ ਲੱਗਾ।
ਨਾ ਥੈਲੇ ਘੱਟੋ ਘੱਟ ਸੀਮੈਂਟ ਦੇ ਮੇਰੇ ਕੋਲ ਤੀਹ ਪੈਂਤੀ ਤੇ ਕੋਈ ਵੀ ਨਹੀਂ ਹੈਗਾ ਵਿਹੜੇ 'ਚ,
ਅੱਛਾ ਅੱਛਾ, ਖਾਲੀ
ਹਵਾ ਬਹੁਤ ਹੀ ਹਵਾ ਨਾਲ ਕਰਕੇ ਸਾਰੀ
ਹਵਾ ਹਵਾ ਲੜਾਤੇ ਸਾਰੇ।
ਬਹੁਤ ਹੈ,
ਬਾਕੀ
ਵੀ
ਸਾਰੇ ਹੀ ਹੈ।
ਹੈ ਸਾਰੇ ਹੀ ਆ, ਹਾਂ।
ਹੈ ਸਾਰੇ ਹੀ ਆ।
ਬਾਕੀ ਗੰਨੇ ਗੁੰਨੇ ਦਾ ਬਚਾਓ ਆ।
ਹਲੇ ਦੱਸਦੇ ਛੇ ਸੱਤ ਨੂੰ ਤੇ ਆਹ
ਹਾਂ,
ਹਾਂ, ਰਾਤੇ ਪੈ ਗਿਆ, ਹਵਾ ਬਹੁਤ ਹੀ ਭਾਈ ਰਾਤ ਆ।
ਰਾਤੇ ਪੈ ਗਏ ਦੇਖ। ਇਹੀ ਚੀਜ਼ ਤੇ ਬਾਈ ਡਰ ਲੱਗਦਾ ਤਾ, ਕਹਿੰਦੇ
ਡਰ ਲੱਗਦਾ ਜੀ।
ਬਾਕੀ ਬਾਈ ਗਿਰ ਗਈਆਂ ਜਮਾਂ ਹੀ, ਇਹ ਤਾਂ ਮਾਸੜਾ ਵੱਢਣੀ ਪੈਣੀ ਲੱਗ ਲੱਗ ਨਾ।
ਫਸਲਾਂ ਗਿਰੀਆਂ ਵੀ ਆ ਵੀ ਤਾਂ ਕਰਕੇ ਖੜਾਉਂਦੇ ਆ। ਇੱਕ ਹੈ ਪੱਕੀ ਆ, ਮੰਡੀਆਂ ਕਰਕੇ ਰੁਕਿਆ ਬਾ ਹਰੇਕ ਹੀ।
ਮੇਰੀ ਮੰਡਲੀ ਜਮਾਂ ਹੀ ਥੱਲੇ ਲੱਗੀ ਪਈ ਐ।
ਹੂੰ
ਮੈਂ ਕਿਹਾ ਲੈ ਵੀ ਜੇ ਇੱਕ ਨੇ ਪੈ ਗਿਆ ਵੀ ਉਹਨੇ
ਹੂੰ
ਪਾਣੀ ਫੜ ਲੈਣਾ ਉਹਨਾਂ ਥੱਲੇ ਚੱਲ ਪਾਣਾ।
ਹੁਣ ਜੇ ਮਸੋਂ ਮਾੜਾ ਮਾੜਾ ਪੈਰ ਖੜਨ ਲੱਗੇ ਆ।
ਹਾਂ
ਵੀ ਇੱਕਣਾ ਹੁਣ ਆਹ ਰਾਤ ਦੀ ਹਵਾ ਨੇ ਬਹੁਤ ਗੇਰੀਆਂ
ਹਾਂ ਹਾਂ,
ਹਾਂ, ਆ ਤਾਂ ਯਾਰ ਆ ਤੱਗੀਆਂ ਸਾਰੀਆਂ ਖੜੀਆਂ ਹੀ ਤੀਆਂ, ਆ ਗਿਰ ਗਈਆਂ।
ਆ ਤਾਂ ਆਹ ਖੜੀਆਂ ਦੀਆਂ। ਇਹ ਤਾਂ ਚੱਲ ਤੇਰੀ ਫੇਰ ਗੰਨੇ ਗੁੰਨੇ ਦਾ ਡਿੱਕਾ ਰੱਖਿਆ ਵਿੱਚ ਤਾਂ ਬਚਾਓ ਹੋ ਗਿਆ, ਨਹੀਂ ਜਿਹੜੀ ਸਾਫ਼ ਜਗ੍ਹਾ ਦੀ ਗੇਰਤੀਆਂ ਬਹੁਤ।
ਹੂੰ
ਸਵੇਰੇ ਚਾਰ ਵਜੇ ਪੂਰੀ ਹਵਾ ਤੀ।
ਗੇਰਤੀਆਂ।
ਮੈਂ ਚਾਰ ਵਜੇ ਬਿੰਦਰਾ ਖੋਂ ਲੰਘ ਗਿਆ, ਡਰਦਾ ਡਰਦਾ ਹੀ ਗਿਆ ਮੈਂ ਜੇ ਕੋਈ ਦਰਖਤ ਨਾ ਗਿਰਿਆ ਹੋਵੇ।
ਹੂੰ
ਭੱਦੜ ਕੋਲ ਜਾ ਕੇ ਤਾਂ ਦਿਲਾ ਜਮਾਂ ਹੀ ਦਰਖਤ ਸੜਕ ਦੇ ਗੱਬੇ ਗਿਰਿਆ ਵਾ ਉੱਪਰ ਲਾਗ ਨੂੰ ਰਸਤਾ ਬੜਾ ਪਤਾ ਜਾ ਹੈ।
ਪਤਾ ਨਹੀਂ ਲੱਗਦਾ, ਉਹ ਪਤਾ ਨਹੀਂ ਲੱਗਦਾ ਹਵਾ ਉਹ ਵਜ ਹਵਾ ਉਹ ਵਜਦਾ ਬਿੰਦਰ ਗੱਡੀ 'ਚ ਵੀ ਨਾ ਜਾਵੇ, ਗੱਡੀ ਗੁੱਡੀ 'ਚ ਵੀ ਨਾ ਜਾਵੇ ਗੱਡੀ 'ਚ।
ਹਾਂ ਹਾਂ, ਨਾ ਗਿਆ ਤਾਂ ਮੋਟਰਸਾਈਕਲ ਪਰੇ ਤਾਂ ਬਹੁਤ ਹਵਾ ਚੱਲੀ ਨਹੀਂ ਹਟੀ
ਹਵਾ ਜਾਣੀ ਹਵਾ ਚੱਲੀ ਉਹ ਬਹੁਤ ਆ, ਦੋ ਵਜੇ ਤੇ ਹਵਾ ਹਟੀ ਨਹੀਂ ਹੈਗੀ।
ਹਾਂ
ਮੈਂ ਕਹਿੰਦਾ ਤਿੰਨ ਘੰਟੇ ਹਵਾ ਬਹੁਤ ਜ਼ੋਰ ਕੇ ਚੱਲੀ ਆ,
ਪੂਰੀ ਐਨ।
ਹੂੰ
ਗੰਨੇ ਸਾਰੇ ਹੀ ਉਲਝਾਤੇ ਨੇ।
ਹਾਂ ਹਾਂ,
ਗੰਨੇ ਦੇ ਤਾਂ ਸੀ ਸਾਰੇ ਟੇਢੇ ਕਰਤੇ।
ਮੈਂ ਇੱਧਰ ਜਾ ਕੇ ਆਦਾ ਖੇਤਾਂ ਕਹਿੰਦੀ ਸਾਰੀ ਪਹੀਆਂ ਭਰੀਆਂ ਪਈਆਂ
ਸਾਡੇ ਹੋਰ ਹੈ ਉਹ ਸਾਡੇ ਘਰ ਕੋਲ ਸਫੈਦੇ ਜਿਹੜੇ ਹਰਜਿੰਦਰ ਦੇ, ਉਹ ਮੈਂ ਧਰਤੀ ਨੂੰ ਲਾ ਲਾ ਕੇ ਮੁੜਦੇ ਤੇ।
ਹਾਂ ਹਾਂ, ਮੁੜਦੇ ਹੋਣਗੇ, ਲਚਕ ਬਹੁਤ ਹੁੰਦੀ ਉਹਨਾਂ 'ਚ।
ਹਾਂ ਹਾਂ,
ਤੇਰੀ ਅੱਗ ਦੇਖ ਲੈ, ਪਹੀ ਦੇ ਵੀ ਰਸਤਾ ਹੈ ਹੀ ਨਹੀਂ।
ਨਹੀਂ ਹੈਗਾ।
ਜੇ ਤਾਂ ਹੁਣ ਅਗਲੇ ਨੇ ਆਪਣੇ ਚੱਕ ਤੇ ਗੰਨੇ ਠੀਕ ਹੈ, ਨਹੀਂ ਤਾਂ ਫਿਰ ਟਰੈਕਟਰਾਂ ਨਾਲ ਰਗੜਦੇ ਆਪਣਾ
ਹਾਂ ਹਾਂ,
ਗੰਨਾ ਚਰੀ ਉਹ
ਉਹ ਪਰਸੋਂ ਮੈਂ ਵੀਡੀਓ ਮੈਂ ਜੱਜਾ ਕਰਨਾ ਦਿਖਾਇਆ,
ਹੂੰ
ਹਾਂ
ਬਹੁਤ ਕੰਮ ਦਾ ਖੜਾ ਤਾ, ਅੱਜ ਉਹਦਾ ਆਲ ਵਾਲੇ ਹੋਏ ਪਏ।
ਹੂੰ
ਹਾਂ
ਹੈ ਹਵਾ ਜ਼ਿਆਦਾ ਸੀ ਬਾਈ।
ਹਾਂ, ਹਵਾ ਬਹੁਤ ਸੀ।
ਹਵਾ ਜ਼ਿਆਦਾ ਤੀ ਨਾ, ਹਵਾ ਗੰਨੇ ਵਧੇ ਵੇ ਹੁਣ ਥੋੜੇ।
ਚੱਲ ਹੁਣ ਆਏ ਆ ਵੀ ਬਿੰਦਰ ਗੰਨੇ ਦਾ ਟਾਈਮ ਵੀ ਘੱਟੇ ਰਹਿ ਗਿਆ, ਹੁਣ ਤਾਂ ਬਸ ਚੂਹੇ ਚਾਹੇ ਦਾ ਹੀ ਆ।
ਹਾਂ, ਚਲੋ ਵੀ ਠੀਕ ਆ। ਮੈਂ ਹੁਣ
ਨਹੀਂ, ਗੰਨੇ ਟਾਈਮ ਘੱਟ ਰਹਿ ਗਏ, ਖੜੀ ਚੀਜ਼ ਆ ਇੱਕ ਗਿਰ ਜਾਣੀ, ਫਿਰ ਗਿਰ ਜਾਣੀ ਉਹਦਾ ਫਰਕ ਬਹੁਤ ਹੈ,
ਹੂੰ
ਮੈਂ ਹੁਣ ਤੱਕ
ਹਾਂ
ਵਜਨ 'ਚ ਫਰਕ ਪੈ
ਰਿਕੁਐਸਟ ਬਸ
ਹੂੰ
ਜਾਂਦਾ।
ਹੁਣ ਤਾਂ ਇੱਕ ਮੰਡੀਆਂ ਖੁੱਲ ਜਾਣਾ
ਜਿਹੜਾ ਗੰਨਾ ਗਿਰ ਗਿਆ ਉਹਨਾਂ ਹੌਲਾ ਪੈ ਜਾਣਾ।
ਹੂੰ ਮੰਡੀਆਂ ਬਾਈ ਕੱਲ੍ਹ ਨੂੰ ਕਹਿੰਦੇ ਆ ਵੀ ਸ਼ਾਇਦ ਹੋ ਜਵੇ ਹੱਲ।
ਇਹ ਆ ਵਾ ਵੀਹ ਦੇ ਰੱਬ ਦੇ ਦੇਵੇ ਬਾਹਰ
ਦੇਖਦੇ ਆ ਵਿੱਚੇ ਪੰਦਰਾਂ ਤਰੀਕ ਕਹੀ ਜਾਂਦੇ, ਵਿੱਚੇ ਕੱਲ ਨੂੰ ਕਹਿੰਦੇ ਆ ਕਦ ਖੁੱਲਦੀਆਂ
ਸੋਮਵਾਰ ਨੂੰ
ਮੈਨੂੰ ਮੈਨੂੰ ਲੱਗਦਾ ਇਹਨਾਂ ਨੇ ਮਾਸੜ ਵੋਟਾਂ ਦੇ ਵਾਅਦੇ ਕਰਨਾ ਕੰਮ ਵੋਟਾਂ ਤੇ।
ਮੰਡੀਆਂ। ਹੈਂ, ਫੇਰ ਤਾਂ ਬਹੁਤ ਔਖੀ ਹੋ ਜਾਣੀ ਹੈ।
ਬਹੁਤ
ਹੋਰ ਯਾਰ ਬਾਕੀ
ਹਾਂ, ਸਾਡੇ ਤਾਂ ਪਹਿਲੇ ਇੱਕ ਕਿੱਲਾ ਉਹੀ ਰੜਕੀ ਜਾਂਦਾ, ਸਮਝਿਆ?
ਹੂੰ ਹੂੰ
ਚੱਲ ਆ ਹੁਣ ਦੇਖ ਮਾਸੜ, ਦਾਣਾ ਹਰਾ ਤਾਂ ਨਹੀਂ ਹੈਗਾ ਸਾਡਾ ਪਰੇ ਦੇ
ਹਾਂ, ਨਹੀਂ, ਇਹਦਾ ਦਾਣਾ ਤਾਂ ਸੁੱਕਾ ਤੇ ਤੇ ਮੈਂ ਬਾਅਦ ਚ ਲਾਈ ਦੀ
ਉਹ ਇਹਨੂੰ
ਬੜਾਤੀ ਦੇ ਨਾ।
ਵੱਢ ਹੋ ਗਈ ਤੇ
ਦਲਵੀਰ
ਹੂੰ
ਸਾਹਮਣੇ ਸੁੱਕੀ ਪਈ ਆ ਉਹ।
ਪਤਾ ਕਿਆ ਕਰ, ਇਹਨੂੰ ਵਢਾ ਲਾ, ਵਢਾ ਕੇ ਜੇ ਫੁੱਲਣੀ ਪੈ ਗਈ ਤਾਂ ਵੀ ਕੋਈ ਫਰਕ ਨਹੀਂ ਹੈਗਾ।
ਬੜਾ ਹੋਇਆ। ਹਾਂ ਨਾ ਟਰਾਲਾ ਕਰ ਲਿਆ ਮੈਂ ਖਾਲੀ, ਬਸ ਉਹ ਚ ਪਾ ਲੈਣੀ ਇਹ।
ਬਸ ਫਿਰ
ਜਿੱਦਣ ਮੰਡੀਆਂ ਖੁੱਲ ਗਈਆਂ ਉਦਣ ਦੂਈ ਲੱਦ ਲੂੰਗਾ ਉੱਪਰ, ਜਿੰਨੀ ਕੁ ਲੱਦ ਹੋਈ।
ਹਾਂ ਹਾਂ, ਜਾਨੂੰ ਉਹ ਟਰਾਲੇ 'ਚ ਇੱਕ ਦੋ ਵਾਰ ਪੱਟਦੀ, ਇੰਨੀ 'ਚ ਹਵਾ ਲੱਗ ਜਾਣਾ।
ਹਾਂ
ਆਹੋ, ਜੇ ਥੈਲੇ ਥੂਲੇ ਬੰਨ ਕੇ ਰੱਖੋਗੇ ਆ, ਪੰਡਾ ਹੀ ਬੰਨ ਹੋ ਜਾਂਦੇ ਕਈ ਵਾਰ ਤਾਂ ਨਹੀਂ ਦੇਖਿਆ ਪੱਲਾ ਧੰਨੇ
ਹਾਂ ਹਾਂ,
ਹਾਂ ਹਾਂ ਹਾਂ
ਦੇ ਪੰਡਾ ਬੰਨ ਹੋ ਜਾਂਦੀਆਂ। ਉਹ ਰੱਖ ਹੀ ਜੇ ਜੀ ਇੱਕ ਗੇੜੇ 'ਚ ਜਾਂਦਾ ਹੋਇਆ
ਆਹੋ
ਕੰਮ ਨਿਬੜੂਗਾ।
ਬੋਲਾ ਤੇਰਾ। ਮੈਂ ਕਹਿੰਦਾ ਆਏ ਜਾਣੀ ਆ ਥੈਲੇ ਥੂਲੇ ਬੰਨ ਕੇ।
ਇੱਕ ਚ
ਹਾਂ
ਹਾਂ,
ਤੁਹਾਰ ਗੇਟ ਗੰਮਾ ਪਤਾ ਕਿਆ ਚੱਲਦਾ, ਮੈਂ ਗੇਟ ਦਾ ਸਾਲਾ ਫੇਰ ਲਾਉਣਾ ਪੈਣਾ ਛੱਬੀ ਨੂੰ।
ਹਾਂ, ਛੱਬੀ ਦਾ ਫਿਰ ਤੇਰੀ ਲੇਟ ਹੈ ਨਾ।
ਜਿਹੜੀ ਆਏ ਕਰੀ, ਇੱਕ ਭਰ ਲਈ, ਜਿਹੜੀ ਬਚ ਗਈ ਘਰੇ ਰੱਖ ਲਈ, ਜਿੱਦਣ ਹਾਂ ਦੂਈ ਬਚ ਵੱਢੂਗਾ ਉਹ ਭਰ ਲਈ ਛੱਬੀ, ਉਹਦਾ ਹੁਣ ਫੇਰ ਗੇੜਾ ਲਾ ਲਈ।
ਹਾਂ ਉਹਨੂੰ ਇੱਕ ਇੱਕ ਨਹੀਂ ਪਈ ਰਹਿਣ ਦੇਣਾ। ਇਹ ਤਾਂ ਹੈ।
ਛੱਬੀ ਤੇਰੀ ਲੇਟ ਹੈ। ਚੱਲ ਆਹੋ ਫਿਰ ਜਰ ਗੇਰ ਨਹੀਂ
ਹੂੰ
ਹਾਂ ਹਾਂ, ਬਾਕੀ
ਉਹਦਾ ਗਰੇ ਜਾਣਾ।
ਨਾ ਉਹ ਸ਼ੈੱਡ ਜੋ ਬਈ ਉਹ ਰਾਤ ਸ਼ੈੱਡ ਦਾ ਮਾਸੜ ਕੋਈ ਟੈਨਸ਼ਨ ਨਹੀਂ ਸੀ,
ਸ਼ੈੱਡ 'ਚ ਪਈ ਹੋਵੇ ਕੁਛ ਨਹੀਂ ਵਿਗੜਦਾ।
ਹੂੰ
ਹਾਂ ਹਾਂ,
ਸਾਰਾ ਸਮਾਨ ਸ਼ੈੱਡ 'ਚ ਸਾਡਾ।
ਸ਼ੈੱਡ ਟੈਨਸ਼ਨ ਤਾਂ ਹੈ ਹੀ ਨਹੀਂ ਤੇ ਹਵਾ ਵੀ ਬਹੁਤ ਹੀ, ਸ਼ੈੱਡਾਂ ਨੂੰ ਵੀ ਖਤਰਾ ਬਹੁਤ ਪੈਂਦਾ।
ਉਹਨੇ ਬਾਈ ਪੈਪ ਲਾਇਆ ਕੱਲ ਮੂਹਰੇ ਲਵਾਇਆ ਮੈਂ ਵਿੰਦਰ,
ਹਾਂ।
ਹਾਂ
ਚਾਰ ਇੰਚੀ ਇੱਕ ਸਾਈਡ ਤੇ ਚੀਰਾ ਦਵਾ ਕੇ ਫਸਾਤਾ ਵਿੱਚ। ਉਹ ਟੀਨਾਂ ਹੈਗੀਆਂ ਤੇਤੀ ਫੁੱਟ ਦੀਆਂ, ਲੈਂਥ ਹੈ ਲੈਂਥ ਹੁੰਦੀ ਵੀਹ ਫੁੱਟ ਦੀ, ਵੀਹ ਦੀ ਪਾ ਕੇ ਬਾਕੀ ਤੇਰਾਂ ਫੁੱਟ ਦੀ ਖੋਰ ਪੈਣੀ ਸੀ।
ਹੂੰ
ਹਾਂ।
ਹੂੰ
ਉਹ ਤੇ ਜੋੜ ਚੜਿਆ ਹੀ ਨਹੀਂ ਹੈਗਾ ਸਵਾਰ ਕੇ। ਉਹ ਪਤਾ ਨਾਲ ਜਿਹਨੂੰ ਘੱਟ ਪਾਣੀ ਜਾਵੇ ਉੱਥੇ ਜ਼ਿਆਦਾ ਜਾਵੇ। ਹਾਂ ਉਹ ਅੱਜ ਕਰਾਉਣਾ ਉਹ ਤੇ ਲੋਟ ਜਾਂ ਸੋਲੂਸ਼ਨ ਲਾਉਣਾ ਉਹਨੂੰ।
ਆਹੋ, ਬੰਦੋਬਸਤ ਤੇਰਾ ਪੱਕਾ ਚਾਹੀਦਾ, ਹਵਾ ਦਾ ਕੁਛ ਨਹੀਂ ਪਤਾ ਹੈਗਾ।
ਜਾਣੀ ਇੱਕ ਗੱਲ ਹੈ ਵੀ ਕੱਲ ਸ਼ਾਮ ਤੱਕ ਸਾਨੂੰ ਥੋੜਾ ਬੱਦਲ ਜਿਹਾ ਹੋਇਆ ਸੀ ਇਹ ਪੈਰ,
ਹਾਂ
ਹੂੰ
ਹੂੰ ਹਾਂ
ਉਹਦਾ ਫੇਰ ਠੀਕ ਜਿਹਾ ਹੋ ਗਿਆ ਤਾਂ ਮੈਂ ਤਾਂ ਨਹੀਂ ਵੀ ਇਹ ਹਵਾ ਰਮੀ ਆਉ ਜੂਗਾ ਮਾੜਾ ਮੋਟਾ।
ਨਾ ਨਾ ਪਤਾ ਹੀ ਨਹੀਂ ਤਾਂ ਰਾਤ ਬਰਨ ਬਰਨ ਹਵਾ ਚੱਲੇ ਤਾਂ।
ਹਾਂ, ਪਤਾ ਨਹੀਂ
ਯਾਰ ਇੰਨਾ ਵੀ ਵਾਲਾ ਜਿਹਾ ਜਿਹੜਾ ਹੈਗਾ ਤਾਂ ਤਾਰ ਗਿਆ, ਫਿਰ ਵੀ ਗੱਲ ਹਿਸਾਬ ਦਾ ਪਿਆ।
ਬਸ ਕਰ ਗਿਆ ਇਹ ਧੁੱਪ ਹੈ ਨਾ।
ਨਹੀਂ ਬਾਈ ਸੌਦਾ
ਧੁੱਪਾਂ ਨਿਕਲਿਆ ਹੁਣ ਠੀਕ ਆ ਮੌਸਮ।
ਹਾਂ ਹਾਂ,
ਇਹ ਬਾਈ ਸੌਦਾ ਮਾੜਾ ਨਹੀਂ ਹੈ ਰਾਤ ਵਾਲਾ ਜੇ ਕਹੀਏ ਮੀਂਹ ਦੇ ਹਿਸਾਬ ਨਾਲ।
ਹੂੰ ਹਵਾ ਖਰਾਬ ਹੈ ਨਾ, ਹਵਾ ਨੇ ਗੰਨੇ ਖਰਾਬ ਕਰਤੇ ਚੱਲੀ ਬਹੁਤ।
ਹਵਾ ਹਵਾ ਨੇ ਥੋੜਾ ਜਿਹਾ ਕੰਮ, ਹਵਾ ਚੱਲੀ ਵੀ ਬਹੁਤ ਆ। ਮੈਂ ਕਿਹਾ ਜੇ ਮੀਂਹ ਦੇ ਬਾਅਦ ਚੱਲਦੀ ਰਹਿ ਗਈ ਨਾ ਗੰਨੇ ਗੁੰਨੇ ਸਭ ਲਪੇਟ ਦੇਣੇ। ਗੰਨੇ ਖੜੇ ਕਾਤੇ ਰਹਿ ਮਸੜ, ਗੰਨੇ ਖੜੇ ਕਾਤੇ ਰਹਿ ਗਏ ਇਹ ਸੁੱਕੇ ਤੇ।
ਮੀਂਹ ਦੇ ਬਾਅਦ ਵੀ ਚੱਲੀ ਹੈ,
ਹਾਂ
ਸੁੱਕੇ ਤਾਂ ਹੈਗੇ ਤੇ ਜਾਂ ਥੋੜੀ ਜਿਹੀ ਹਿਸਾਬ ਦੀ ਮੀਂਹ ਤੇ ਬਾਅਦ ਵੀ ਚੱਲੀ ਹੈ ਪੈ ਕੇ ਫਿਰ।
ਚੱਲੀ ਆ
ਹਾਂ ਮੀਂਹ ਨੀ
ਯਾਨੀ ਮੀਂਹ ਨਹੀਂ ਬਹੁਤਾ ਪਿਆ, ਹਿਸਾਬ ਦਾ ਪਿਆ।
ਮੀਂਹ ਸਾਫ ਹੀ।
ਪਿਆ, ਮੀਂਹ ਉਹ ਲੱਗੀ ਗਿਆ, ਟੀਨਾ ਟੂਨਾ ਵੀ ਬਹੁਤ ਪੈਂਦਾ ਪਰ ਹਵਾ ਹੀ ਤੀ।
ਹਾਂ, ਪੱਕੇ 'ਤੇ ਲੱਗੀ ਜਾਂਦਾ ਯਾਰ।
ਹਵਾ ਹੀ ਪੰਤਾਲੇ ਜੇ ਚਲਾਏ ਆ ਇੱਕ ਵਾਰ,
ਹਾਂ
ਹਾਂ ਹਾਂ
ਪੰਤਾਲੇ ਦੇ ਪਾਣੀ ਉਧਰੇ ਚੱਲ ਪੱਕੇ ਮਕਾਨਾਂ ਕਰਕੇ ਛੇਤੀ ਆ ਜਾਂਦਾ ਪਾਣੀ।
ਹੂੰ ਬਾਕੀ ਉਹ ਦੇਤਾ ਮਾਸੜ ਪਚੱਤਰ ਜ਼ੀਰੋ ਇੱਕ,
ਪਝੱਤਰ ਜ਼ੀਰੋ ਇੱਕ ਵੀ ਠੀਕ ਆ ਬਾਈ, ਖੜੀ ਰਹੇ ਠੀਕ,
ਕੱਪੜੇ ਚਿੱਟੇ ਮਾਸੜ ਦੇ
ਹੂੰ
ਖੜੀ ਰਹੇ ਫੇਰ ਠੀਕ ਹੈ, ਖੜੀ ਰਹੇ ਜੇ ਮੈਨੂੰ ਲੱਗਦੀ ਉਹ ਵੀ ਟੇਢੀ ਹੁੰਦੀ।
ਹੈ। ਵਜਨ ਬਹੁਤ ਉੱਪਰ ਹਵਾ ਹੈਗਾ, ਹਵਾ ਤਾਂ ਜਿਹੜਾ ਮਰਜ਼ੀ ਬੀਜ ਹੋਵੇ ਕਿ ਕੀ ਪੂਛਾਂ ਛੱਡ ਕੇ ਬਾਕੀ ਤਾਂ ਗੇਰ ਦਿੰਦੀ ਆ।
ਹਾਂ, ਗੇਰ ਦਿੰਦੀ ਆ ਉਹ।
ਹਾਂ ਹਾਂ
ਇਹ ਕੀ ਜਿਹੜੀ ਕੀ ਪੂਛ ਹੈ ਖੜੀ ਰਹਿ ਜਾਂਦੀ ਆ।
ਜਿਹੜੀ ਪਰਮਲ ਆ ਉਹ ਸਾਰੀ ਖੜੀ ਆ, ਨਾਲੇ ਇਹਦਾ ਵਜਨ ਜ਼ਿਆਦਾ ਅਸਲ ਵਿੱਚ ਉੱਪਰ
ਹੂੰ ਨਹੀਂ ਵਜਨ ਮਾਸੜ ਇਹਦੀ ਪਰਾਲੀ ਦੀ ਜਾਨ ਨਹੀਂ।
ਪਰਾਲੀ ਦੀ ਜਾਨ ਨਹੀਂ ਹੈਗੀ, ਵਜਨ ਜ਼ਿਆਦਾ ਕਰਕੇ ਤਾਂ ਹੀ ਗਿਰਦੀ ਹੈ।
ਹਾਂ
ਮਾੜਾ ਮੋਟਾ ਆਵਾ ਖੜੀ ਰਹਿੰਦੀ ਆ, ਹਵਾ ਆ ਗਈ ਜਦੇ ਬੁੱਲੇ ਅੱਗੇ ਗਿਰ ਜਾਣੇ ਨੇ।
ਆਹ ਹਾਂ ਇਹ ਤਾਂ ਹੈ।
ਵੀ ਇੱਕਣ ਦਾ ਉਹ ਹੈ ਇਹਦਾ ਜ਼ਿਆਦਾ।
ਜਿੱਥੇ ਤੂੰ ਕਹਿੰਦਾ ਨਾ ਮਾਸੜ ਦੇਖਿਆ ਇਹ ਸੱਕ ਉਹ ਨਾ ਸੌਰੀ ਉਹ ਉਹ ਦੇ ਖੜਾ
ਕਿਆ ਜੀ?
ਅੱਕ
ਅੱਕ
ਹਾਂ ਆਹ ਬੜਾ
ਸਾਲਾ ਤਾਂ ਜ਼ਿਆਦੇ ਨਾ ਹੋਵੇ।
ਉਧਰ ਵੀ ਦੇਖਿਆ ਤਾਂ ਇੱਕ ਦੋ ਖੇਤ ਗਾਹਾਂ ਵੀ ਖੜੇ ਤੇ ਟੱਪਰੀਆਂ ਦੇ ਕੋਲ, ਉਹ ਚ ਵੀ ਜੰਮਿਆ ਵਾ।
ਹਾਂ, ਇਹ ਵੀ ਜੰਮਿਆ ਆ।
ਵੀ ਆਕਣਾ ਤੇਰੇ ਆਹ ਲਾਏ ਵੇ ਦਰਖਤ ਦੇਖ ਲੈ ਡਿੱਕੇ ਜੇ ਇਹਦੇ
ਮਕਾਨ ਨੂੰ ਇਹਦਾ ਇੱਕ ਨਹੀਂ ਸੱਟੇ ਹੋਏ ਆ।
ਮੱਛੀ ਆਪੇ ਜੰਮੇ ਵੇ।
ਆ ਦੇ ਕਹਿੰਦੇ ਗੱਡੀ ਚੜਾਤੀ ਉਰੇ।
ਉਹ ਗੱਡੀ ਚੜ੍ਹਨੀ ਉਹ ਤਾਂ ਲਾਈ ਵੀ ਗਲਤ ਨਾ ਇਹ।
ਉਹ ਲਾਇਆ ਵੀ ਤਾਂ ਥੋੜਾ ਚੜ੍ਹਨੀ ਹੋਣਾ ਜਾਏ ਗੱਬੇ ਲਾਇਆ ਨਾ ਉਹਦੇ ਨੂੰ।
ਨਾ ਨਾ, ਉਰੇ ਤੂੰ ਤਾਂ ਪਹਿਲਾਂ।
ਇੱਥੇ ਤਾਂ ਟਰਾਲੀ ਟਰੂਲੀ ਸਾਈਡ ਦੇਣੀ ਪੈਂਦੀ ਅਗਲੇ ਨੂੰ, ਰੇੜੇ ਵਾਲੇ ਨੂੰ, ਟਰੈਕਟਰ ਵਾਲੇ ਨੂੰ।
ਹਾਂ, ਕੋਈ ਚੀਜ਼ ਮੋੜਨੀ ਵੀ ਅਗਲਾ ਕਹਿੰਦਾ ਚੱਲ ਉੱਥੇ ਮੋੜ ਲਓ ਦਲਵੀਰ ਦੇ, ਹੋਰ ਮੋੜਨ ਜਗ੍ਹਾ ਵੀ ਨਹੀਂ ਕਿਤੇ ਲੋਟ ਹੈਗੀ।
ਨਾਲੇ ਮੋੜਨੇ ਨੂੰ ਵੀ ਆ ਪੈਂਦਾ, ਜੇ ਇੱਧਰ ਕੋਈ ਪਹੀ ਚੀਜ਼ ਆਉਂਦੀ ਅਗਲਾ ਇੱਥੇ ਖੜਾ ਲੈਂਦਾ ਸਾਈਡ ਪਰ ਲਾ ਕੇ,
ਹਾਂ ਹਾਂ,
ਚੱਲ ਫਿਰ ਹੋ ਗਈ ਹੋ ਗਈ।
ਸਮਝਿਆ?
ਔਰ ਇੱਕ ਉਹ ਲਾਈ ਆਪਾਂ ਨੇ ਡੇਕ,
ਇਹ ਹੈ ਹੁਣ ਉਹ ਦੇਖ
ਨਾ ਵਧੀਆ ਉਹ ਠੀਕ ਹੈ,
ਉਹ ਦੇ ਗੱਡੀ ਹੋ ਗਈ ਮਾਸੜ।
ਉਹਦਾ ਵੱਧ ਹੀ ਆਈ ਜਾਣੀ ਹੁਣ।
ਹੂੰ,
ਉਹ ਠੀਕ ਹੈ ਸਾਡੇ ਪਰ।
ਬਹੁਤ ਠੀਕ ਦੀ ਗਡਾਈ ਗਡੂਈ ਕਰਦੇ ਮਾੜੀ ਜੀ, ਇਹ ਪਰਚਾ ਪਿਆ ਹੋਵੇ ਇਹ ਠੀਕ ਹੈ।
ਕਰਨੀ ਆ। ਹੂੰ, ਫਿਰ ਮੈਂ ਤਾਂ ਆਪ ਦੇਖਾਂ, ਮੈਂ ਕਿਹਾ ਗੰਨਾ ਗੁੰਨਾ ਨਾ ਟੇਢਾ ਹੋ ਗਿਆ ਹੋਵੇ, ਚਲੋ ਬਚਾਓ ਇਹ ਹਜੇ।
ਹੂੰ ਹੂੰ
ਉਧਰ ਤੇਰਾ ਹੈਗਾ ਪਹੀ ਵਿੱਚ ਨੂੰ ਚੱਕਦੇ ਨਹੀਂ ਤਾਂ ਫਿਰ ਉੱਥੇ ਔਖਾ ਲੰਘਣੇ ਵਾਲਿਆਂ ਨੂੰ ਹੋ ਜਾਣਾ।
ਹਾਂ, ਉਹ ਦੇ ਉਹ ਵੀ ਪਿਆ ਉਹਦੇ ਸਾਹਮਣੇ ਜੱਗੇ ਰਾਂ ਦਾ ਵਾਲੀ ਸਾਹਿਬ ਜੀ ਉਹਦਾ
ਇਹ ਪਹੀ ਦਾ ਥੋੜਾ ਜ਼ਿਆਦਾ ਕਿ ਇੱਥੇ ਟਰੈਕਟਰ ਟਰਾਲੀਆਂ ਜ਼ਿਆਦਾ ਲੰਘਣੀਆਂ, ਥੋੜਾ ਘੱਟ ਆ ਗਏ
ਇੱਥਾਂ ਆ ਤਾਂ ਮੇਨ ਰੋਡ ਆ। ਹਾਂ
ਮੈਂ ਵੀ ਮੰਡਲ ਆਪਣਾ ਦੇਖਿਆ ਆ, ਮੈਂ ਜੇ ਪਹੀ ਚ ਹੋਏ ਇੱਕ ਦੋ ਮਿੰਟ ਚੱਕਿਆ ਆਉਂਗਾ, ਪਰ ਕੁਛ ਹੈ ਨਹੀਂ, ਉਹ ਪਹਿਲਾਂ ਹੀ ਕਰ ਲਿਆ ਜਿਹੜਾ ਹੈਗਾ ਤਾਂ ਉਹਦਾ
ਹੂੰ
ਹਾਂ,
ਯਾਨੀ ਠੀਕ ਪਈ ਪਈ ਹੈ ਨਾ।
ਤੇਰੇ ਤਾਂ ਬਈ ਉੱਥੇ ਦੋ ਚਾਰ ਘਰੇ ਆ ਭਾਈ ਚ।
ਹਾਂ
ਕਾਲਾ ਹੋ ਗਿਆ, ਤੂੰ ਹੋ ਗਿਆ, ਜੱਗਾ ਏ, ਇੱਕ ਉਹ ਜਿਹੜੀ ਇੱਧਰ ਜੀ ਜ਼ਮੀਨ ਆ, ਕਿਆ ਨਾਮ ਆ, ਬਸ ਇਹੀ ਆ ਤੁਸੀਂ ਚਾਰ ਪੰਜ
ਜੱਗਾ ਹੈ ਬਸ। ਹਾਂ ਹੋਰ ਉਹ ਹਾਂ ਹਾਂ, ਚਲੋ ਫੇਰ ਵੀ ਆਪਣਾ ਖੇਤ ਕਿੰਨੀ ਸੱਜ ਸੱਜਰੇ ਗੇੜਾ ਮਾਰਨੇ ਦਾ।
ਚਾਹੀਦਾ।
ਹੂੰ ਹੂੰ
ਹਾਂ
ਹੁਣ ਹਵਾ ਤੇ ਹੁਣ ਮੈਂ ਕਾਕੰਡਾ ਦਾ ਗੋਹਾ ਗਾਹਾ ਚੱਕ ਕੇ ਜਿੱਦਾਂ ਹੀ ਦੇਖਦਾ।
ਮੈਂ ਤਾਂ ਸਵੇਰੇ ਚਾਰ ਵਜੇ ਬੰਦਰਖ ਨੂੰ ਗਿਆ, ਹੋਖੀਆਂ ਬੰਦਰਖ ਮੱਥਾ ਟੇਕ ਕੇ ਉੱਥੇ ਤੇ ਘਰ ਵਾਲੀ ਲੈ ਤੀ ਉਧਰ ਤੇ ਆਪਣਾ ਆਈਟੀਆਈ ਨੂੰ ਘੁੰਮਿਆ ਆ ਮੰਡ ਮੰਡ ਨੂੰ, ਉੱਥੇ ਮੰਡ ਆ ਕੇ ਮੰਡ ਵਾਲੇ ਗੁਰਦੁਆਰੇ ਮੱਥਾ ਟੇਕ ਕੇ ਬਸ ਫਿਰ।
ਹਾਂ ਹਾਂ, ਠੀਕ ਆ ਠੀਕ ਆ, ਵਧੀਆ।
ਆਹੋ, ਜਿਹਦੇ ਹੁਣ ਯਾਰ ਕਿਸੇ ਦੀ ਵੀ ਫਸਲ ਹੈ
ਹਾਂ
ਹਾਂ
ਤੇ ਕਹਿ ਲਓ ਕਿੱਲਾ ਜੇ ਆਪਾਂ ਦੋ ਕਿੱਲੇ ਜਾਏਗਾ ਚਾਰ, ਹਰੇਕ ਨੂੰ ਆਪਣਾ ਫਿਕਰ ਹੈ, ਦੂਏ ਦਾ ਨਹੀਂ ਹੁੰਦਾ ਹੈਗਾ ਫਿਰ ਵੀ,
ਹਾਂ, ਠੀਕ ਹੈ ਜੀ। ਹਾਂਜੀ ਹਾਂ
ਹਾਂ, ਇੱਕ ਦੇਖ,
ਸਮਝਿਆ? ਅਗਲੇ ਦਾ ਹੁਣ ਜਿੱਕਣਾ ਹੈਗਾ ਕਰਨਾ ਹੀ ਹੈ ਕੰਮ
ਹਾਂ
ਹਾਂ ਆ ਦੇਖ, ਰਾਤ ਦੋ ਵਜੇ ਆਇਆ ਮੀਂਹ, ਇੱਕ ਦੋ ਵਜੇ ਕਿਸੇ ਨੂੰ ਨੀਂਦ ਨਹੀਂ ਆਈ।
ਹਾਂ, ਦੋ ਵਜੇ ਹਾਂ।
ਉਹ ਖਬਰੇ ਨੇ ਕਿਆ ਕਰਨਾ ਹੁਣ ਜਿਹੜੀ ਚੜ ਕੇ
ਨਹੀਂ ਹੈਗਾ,
ਯਾਰ।
ਆਇਆ।
ਕਮਾਈ ਅਗਲੇ ਦੀ ਕਰੀ ਵੀ ਸਾਰੇ ਛੇ ਮਹੀਨੇ
ਭੋਰਿਆ ਵੀ ਹੈਗਾ, ਲਸ
ਹਾਂ,
ਦੀ ਪਈ ਹੈ, ਖੇਤਾਂ ਦੇ ਬਾਹਰ ਰੁਲਦੀ
ਲਸਕਿਆ ਬਹੁਤ ਹੈ, ਲਸਕਿਆ ਬਹੁਤ ਹੈ।
ਹੈ ਲਸਕਿਆ ਬਹੁਤ ਆ ਇਹ ਹੈਂ।
ਲਸਕਦੀ ਦੀ ਵੀ ਹੁਣ ਇੱਧਰ ਸਾਹਨੇ ਵਾਲ ਕਿੰਨੀ ਕੱਲ ਪੈ ਲਿਆ, ਸ਼ਾਮ ਨੂੰ ਪੈ ਲਿਆ, ਐਣ ਪਈ ਆ ਉੱਥੇ ਕਹਿੰਦੇ।
ਅੱਛਾ ਤੇ
ਹੂੰ
ਫਿਰ ਇਹ ਜਿਹੀ ਹੁਣ ਕਿਆ ਕਸਰ ਤੀ ਜਿਹੜੀ ਸਭ ਲਸਕਦਾ
ਯਾਰ ਜਿੱਕਣ ਜੀਰੀ
ਹੂੰ
ਕਸਰ ਵਿੱਚ।
ਪੱਕੀ ਪਈ ਹੈ ਨਾ, ਐਨ ਮਾੜੀ ਮੋਟੀ ਸਹਿਣੀ ਨਹੀਂ ਹੈਗੀ।
ਹੂੰ ਉਹ
ਐਣ ਇਹਨੇ ਤਾਂ ਬਾਈ ਮੀਂਹ ਨਹੀਂ ਸਹਿਣਾ ਹੁਣ,
ਹਾਂ ਹਾਂ,
ਹੂੰ
ਮੀਂਹ ਚ ਵੀ ਇਹਨੇ ਗਿਰ ਜਾਣਾ ਸਾਰੀ ਨੇ।
ਮੀਂਹ 'ਚ ਵੀ ਗਿਰ ਜਾਣਾ। ਹੁਣ ਵੀ ਯਾਰ ਦੇ ਦੇਵੇ ਟਾਈਮ ਫੇਰ ਅਸੀਂ ਤੇ ਕਹਿੰਦੇ ਵੀ ਠੀਕ ਹੈ।
ਹਵਾ ਹਵਾ ਤਾਂ ਅੱਜ ਕਿੰਨੀ ਹੋ ਗਈ? ਛੇ ਕਿ ਪੰਜ?
ਹੈਂ,
ਪੰਜ ਹੈ ਨਾ ਕਿ ਛੇ?
ਅੱਛਾ।
ਅੱਜ ਛੇ ਹੈ।
ਛੇ ਹੋ ਗਈ ਅੱਜ।
ਹੂੰ
ਯਾਰ ਹੁਣ ਚੱਕੂਗਾ ਵੀ ਕਿਆ ਤੂੰ, ਅਗਲਾ ਕਹਿੰਦਾ ਘਰਾਂ ਰੱਖਣ ਤੇ ਕਣਤ ਦਾ ਏ ਉਹ ਜਿਹਦੇ ਕੋਲ ਸ਼ੈੱਡ
ਹਾਂ ਹਾਂ,
ਉਹ ਨਾ ਯਾਰ ਜਿਹਦੀ ਪੱਕ ਗਈ ਜਿਹਦੀ ਉਹਦਾ ਕਹਿੰਦਾ ਹੁਣ ਘਰ ਵੀ ਰੱਖ ਲੈਣੀ ਤੇਰੇ ਸਾਹਮਣੇ ਇੱਥੇ, ਜੇ ਹੁਣ ਪੰਦਰਾਂ ਤਰੀਕ ਦੇ ਖੇਤਾਂ ਵਿੱਚ ਥੋੜ੍ਹਾ ਛੱਡਣੇ ਅਗਲੇ ਨੇ,
ਹੈਗਾ। ਹੂੰ,
ਹੂੰ ਹੂੰ
ਹਾਂ ਇਹ ਤਾਂ ਹੈ।
ਸਮਝ?
ਹੂੰ, ਨੁਕਸਾਨ
ਝਾੜਦੀ ਹੈ, ਨੁਕਸਾਨ ਹੁੰਦਾ ਇਹਦੇ ਨਾਲ ਤਾਂ ਘਰ ਆ ਜਿਹੜੀ ਮਾੜੀ ਮੋਟੀ ਖੰਡਦੀ ਖੰਡ ਲੂਗੀ, ਲੇਬਰੇ ਪੈ ਜੂ ਮਾੜੀ ਮੋਟੀ ਉਹਦਾ ਵੀ ਇੱਕ ਨਾ।
ਹੋਰ ਹੋਰ। ਹੂੰ,
ਬਾਕੀ ਲੇਬਰ ਦੇ ਮੋਦੀ ਨੇ ਪਾਏ ਦੇਣੇ ਆ ਕਹਿੰਦੇ ਹੁਣ ਬਸ ਬਸ ਫੇਰ ਫੇਰ ਤੁਹਾਨੂੰ ਕਿਹਾ ਉਤਾਰਨੇ ਨੂੰ ਫਿਰ ਕਰਤੀ ਲੇਬਰ, ਲੇਬਰ ਜੋਗੇ ਨਾ ਪਾਤੇ ਆਪਣਾ ਟਰਾਲਾ ਤਾਰੋ।
ਹਾਂ ਪਾਤਾ ਦੋ ਦੋ ਯਾਰ। ਹਾਂ ਲੜਾਈ ਹੈ। ਹਾਂ, ਜੱਗਾ ਵੀ ਕਹਿੰਦਾ ਜਤਾਰ ਨਾ ਘਰੇ।
ਜੱਗੇ ਦੇ ਵੀ ਚਾਰ ਪੰਜ ਦਿਨ ਹੋ ਗਏ ਵੱਡੇ ਖੜੇ।
ਤਾਰਨੇ ਪੈਣੇ ਆ, ਤਾਰਨੇ ਪੈਣੇ ਆ।
ਮੈਂ ਤਾਂ ਤਾਰ ਤਾਂ ਮੇਰਾ ਥੋੜੀ ਜਿਹੀ ਉਹ ਸੱਤ ਅੱਠ ਕੁਇੰਟਲ।
ਆਪਾਂ ਕਹਿੰਦੇ ਗਰਮ ਹੁੰਦਾ, ਮੈਂ ਕੱਲ ਦੇਖਿਆ ਤਾਂ ਫੁੱਟ ਕੇ ਥੱਲੇ ਗਰਮਾਇਸ਼ ਸੀ।
ਉਹ ਹੁਣ
ਹੂੰ ਹੂੰ
ਚਲੋ ਹੁਣ ਮੈਂ ਦੇਖਣਾ ਮੈਂ ਵੀ ਉਹਦੇ ਕਰਕੇ
ਹੋਣ ਲੱਗ ਗਈ ਮੇਰੀ ਵੀ।
ਜਿਹੜੇ ਗੱਲ ਚੱਲੇ।
ਜੱਗੇ ਉਹ ਵਿੱਚ ਦਸ ਕੁਇੰਟਲ ਜੀ ਦੀ ਆ, ਉਹਦਾ ਕੋਈ ਚੱਕਰ ਤਾਂ ਨਹੀਂ, ਹਵਾ ਪੈਂਦੀ ਉਹਨੂੰ ਤਾਂ।
ਅੱਛਾ, ਉਹਦਾ ਕੋਈ ਚੱਕਰ ਨਹੀਂ ਇੰਨਾ ਦਾ, ਉਹਨੂੰ ਫੇਰ ਵੀ ਕਹੀ ਫੇਰਦੀ ਇੱਕ ਅੱਧੀ ਵਾਰ ਵਿੱਚ ਨੂੰ।
ਹਾਂ
ਮੈਂ ਸਾਰੀ ਪਿੱਛੇ ਤਾਰ ਕੇ ਜਿਹੜੀ ਮੂਹਰੇ ਦੀ ਉਹ ਪਿੱਛੇ ਛੱਡ ਲਈ, ਬਰਾਬਰ ਜੀ ਕਰ ਲਈ।
ਹਾਂ ਹਾਂ, ਜੈਲੇ ਵਾਲੇ ਜਿਹੜੇ ਗੱਲ ਦੋ ਭਰ ਕੇ ਜਾਂਦੇ ਆ, ਉਹ ਵੀ ਖਾਲੀ ਕਰਨੇ ਅੱਜ।
ਹਾਂ ਅੱਛਾ ਯਾਰ ਦੱਸ ਕਿਹੋ ਜਿਹਾ ਕਰ।
ਹਾਂ ਹਾਂ
ਨਹੀਂ ਖਾਲੀ ਦਾ ਜੇ ਤਾਂ ਮੰਡੀਆਂ ਹੁਣ ਟਾਈਮ ਖੁੱਲਣਾ ਫਿਰ ਤਾਂ ਖਾਲੀ ਕਰਨੇ ਪੈਣੇ ਆ।
ਹੂੰ
ਹਾਂ ਹਾਂ।
ਜੇ ਕੱਲ ਕੋਲ ਨੂੰ ਖੋਲਦੀਆਂ ਫਿਰ ਦੇਖ ਲਓ ਇੱਕ
ਨਹੀਂ, ਕੱਲ ਨੂੰ ਫਿਰ ਮੈਨੂੰ ਤਾਂ ਦਸ ਵਜੇ ਚਾਹੀਦਾ ਟਰਾਲੇ ਚੱਕਣਾ, ਹੁਣ ਮੈਂ ਬਣਾਉਣੀ ਆ ਫੇਰ।
ਆਹੋ ਇੱਕ ਅੱਧਾ ਤਾਰ ਲੈ ਜਿਹੜਾ ਤਾਰ ਨੂੰ ਚੱਕਣਾ ਚਾਹੀਦਾ
ਹਾਂ ਹਾਂ, ਇੱਕ ਨਾ ਇੱਕ ਤਾਂ ਕਰ ਦੇਣਾ ਖਾਲੀ ਅੱਜ।
ਇੱਕ ਇੱਕ ਬੜਾ ਕਰ ਲਾ ਖਾਲੀ। ਹਾਂ ਤੈਂ ਵੀ ਤਾਂ ਘਰੇ ਲੈ ਕੇ ਤਾਰਨੀ ਹੋਆ।
ਹਾਂ, ਫਿਰ ਘਰ ਲੈ ਕੇ ਤਾਰਨੀ ਆ, ਫਿਰ ਪਰਸੋਂ ਫੇਰ ਵੱਢਣੀ ਆ।
ਜੇ ਜੇ ਕਿ ਤਾਂ ਖਾਲੀ ਆ ਉਹ ਚ ਪਵਾ ਲਾ ਤਾਰ, ਤਾਂ ਖਾਲੀ ਤੇ ਤਾਂ ਕਰਨਾ ਹੀ ਆ।
ਨਹੀਂ, ਪਰਸੋਂ ਨੂੰ ਫੇਰ ਵੱਢਣੀ ਆ, ਫੇਰ ਪੰਗਾ ਪੈਣਾ ਉਹੀ।
ਵਾਹ ਜੀ ਵਾਹ, ਚੱਲ ਪਿਆ ਕੰਮ ਹੁਣ ਤਾਂ ਮਾਸੜ।
ਹਾਂ ਹਾਂ, ਬੜਾਈ ਯਾਰ।
ਯਾਰ। ਹੁਣ ਬਣਾਉਣੇ ਆ ਇਹ ਚੀਜ਼ ਤੋਂ ਉੱਪਰ ਕਰਦਾ ਫਿਰ।
ਵਢਾਏ ਬਿਨਾਂ ਹੁਣ ਮੰਡੀਆਂ ਨਹੀਂ ਖੁੱਲੀਆਂ ਫੇਰ ਕਿਉਂ ਵਢਾਏ ਬਿਨਾਂ ਸਰਦਾ ਵੀ ਨਹੀਂ।
ਹਾਂ ਹਾਂ, ਰੋਜ਼ ਇੱਕ ਟਰਾਲਾ ਭਰਾ ਲੈ ਕਰਨਾ, ਉਹੀ
ਹਾਂ
ਹੂੰ
ਖਾ ਸ਼ਾਮ ਨੂੰ ਖਾਲੀ ਕਰਦੇ ਕਰਨਾ, ਦੂਜੇ ਦਿਨ ਫੇਰ ਭਰਾ ਲੈ ਕਰਨਾ, ਇੱਕ ਫੇਰ ਖਾਲੀ ਕਰ ਲੈ ਕਰਨਾ, ਇੱਕ ਨੇ ਕਰੂੰਗੇ ਹੁਣ।
ਇੱਕ ਨਹੀਂ ਚੱਲਣਾ ਕੰਮ, ਹੋਰ ਕਿਹੜਾ ਚੱਲਣਾ।
ਹਾਂ ਹਾਂ, ਗੈਲਰੀ ਬਥੇਰੀ ਬੜੀ ਆ ਅੰਦਰ ਜਿੱਥੇ ਟਰੈਕਟਰ ਖੜਦਾ।
ਹਾਂ ਜਗ੍ਹਾ ਚਾਹੀਦੀ ਆ ਬੰਦੇ ਕੋ ਬਸ।
ਹਾਂ, ਉਹ ਸਾਰੀ ਜਾਣੀ।
ਸਾਡੇ ਕੋਲ ਤਾਂ ਬਹੁਤ ਬੜਾ ਸੈੱਟ ਦਾ ਜਿਹਦਾ ਸਮਾਨ ਰੱਖ ਕੇ ਭਰਿਆ ਪਿਆ ਉਹ।
ਹੁਣ ਤਾਂ ਲੱਗੀ ਟਾਇਲ ਟੂਲ ਅੰਦਰ ਪਜਾ ਦੇ
ਨਾ ਮੈਂ ਕਹਿੰਦਾ ਅੰਦਰੇ ਦਾਰਾਂ ਜੀ ਦੀ ਐ ਮਾਸੜ
ਹਾਂ ਹਾਂ
ਉਹਨਾਂ ਜੀ ਦੀ ਔਖੀ ਹੋ ਜਾਣੀ। ਅੰਦਰ ਸਮਾਨ ਆਪਣਾ ਜਿਹੜਾ ਹੈਗਾ ਉਹ ਪਜਾ ਸਮਾਨ ਅੰਦਰ।
ਹਾਂ, ਸਮਾਨ ਅੰਦਰ ਪਿਆ।
ਤੇ ਰੰਗ ਵਾਲੇ ਨੇ ਕਰਨਾ ਹੁਣ ਰੰਗ ਵਾਲੇ।
ਕੋਈ ਰੰਗ ਆਉਣਾ ਆਉਣਾ ਅੱਜ।
ਅੱਛਾ ਬਸ ਜਿਹੜਾ ਰੰਗ ਹੋਊਗਾ ਉੱਥੇ ਟਿਕਾਈ ਆ ਸਮਾਨ, ਸਮਾਨ ਤਾਂ ਲੱਗ ਜਾਣਾ ਅੰਦਰ ਜਾਣ।
ਹੂੰ ਹੂੰ ਸਮਾਨ ਤਾਂ ਟਿਕਾਣਾ ਲੱਗ।
ਨਹੀਂ, ਹੁਣ ਐਂ ਕਰ ਵੀ ਜਿਹੜੇ ਕਮਰੇ ਨੂੰ ਲੱਗਦੇ ਆ ਉਹ ਕੰਪਲੀਟ ਕਰਾਈ ਜਾ।
ਨਾ ਨਾ ਮੈਂ ਉਹ ਕਿਹਾ, ਮੈਂ ਕਿਹਾ ਸਾਨੂੰ ਤਾਂ ਵੀਹ ਦਿਨ ਹੋ ਗਏ ਮੰਜਿਆਂ ਪਰ ਸੌਂਦੇ ਨੂੰ, ਨੀਂਦ ਨਹੀਂ ਆਉਂਦੀ ਮੰਜਿਆਂ ਮੁੰਜਿਆਂ ਪਰ।
ਹਾਂ
ਦਰਵਾਜ਼ੇ ਦੂਜੇ ਜਿਹੜੇ ਬਣਾ ਕੇ ਕਰਨੇ ਫਿੱਟ।
ਨਾ ਦਰਵਾਜ਼ੇ ਦਾ ਕਰਾਤੇ, ਇੱਕ ਦਿਨ ਲਾਇਆ ਉਹਨੇ, ਤਿੰਨ ਤਿੰਨ ਉਂਗਲ ਵੱਢ ਹੋਏ ਸਾਰੇ ਥੱਲੇ ਤੇ।
ਠੀਕ ਹੈ। ਹੂੰ
ਉਹ ਹੁਣ ਜਿਹੜੀ ਡੱਬੀ ਆ ਵਿੱਚ ਥੱਲੇ ਡੱਬੀ ਨਹੀਂ ਹੁੰਦੀ, ਉਹ ਸਾਲੀ ਥੱਲੇ ਚਲੇ ਗਈ, ਉਹ ਹੋਰ ਤਰ੍ਹਾਂ ਦੇ ਲੱਗਦੇ ਆ।
ਆਹੋ ਮੇਰੇ ਵੀ ਇੱਕ ਨੇ ਵੱਢ ਹੋਏ ਤੇ ਉਹ ਜਾਣੀ ਹੈਗੀ ਦੀ ਡੱਬੀ ਨੂੰ ਗੁੰਜਾਇਸ਼ ਰਹਿ ਗਈ ਥੋੜੀ ਜਿਹੀ ਫਿਰ।
ਹਾਂ ਹੈ ਤਾਂ ਹੈਗੀ ਜੈਸ ਉੱਪਰ ਇੰਨੀ ਆ, ਥੱਲੇ ਇੰਨੀ ਕੁ ਰਹਿ ਗਈ, ਉਹ ਹੋਰ ਤਰ੍ਹਾਂ ਦੇ ਲੱਗੀ ਜਾਂਦੇ ਆ।
ਹਾਂ ਅੜ ਜਾਣਾ ਦੋ ਚਾਰ ਦਿਨ ਲੱਗਣੇ ਉੱਪਰ ਜਿਵੇਂ ਹੋ ਜਾਣੇ।
ਉੱਪਰ ਹੀ ਲੱਗਣੇ ਤਾਂ ਹੈ। ਹਾਂ ਉੱਪਰ।
ਉਹਦਾ ਯਾਰ ਹੁਣ ਟਾਇਲ ਲਾ ਕੇ ਮਕਾਨ ਕਮਰਾ ਉੱਪਰ ਲੱਗਦਾ ਤਾਂ ਫਿਰ
ਹਾਂ ਹਾਂ ਹਾਂ,
ਹੂੰ
ਉੱਪਰ ਹਿਲ ਜਾਂਦਾ ਬੰਦਾ।
ਫਰਕ ਪੈਂਦਾ।
ਰੰਗ
ਜਾਣੀ ਦੂਏ ਫਾਸ ਬੰਦਾ ਕਹਣਾ ਨੱਠਿਆ ਵਰੀ ਜਾਂਦਾ ਤੇ ਇਹ ਥੋੜਾ ਜਿਹਾ ਹੌਲੀ ਜਾਂਦਾ ਪੈਣਾ, ਗਿੱਲੇ ਪੈਰ ਲੈ ਕੇ ਚਲੀ ਜਾ, ਦੂਆ ਆ ਗਿਆ ਉੱਥੇ ਨਾ ਤੇਰੇ ਤਿਲਕ ਜਾਂਦਾ ਬੰਦਾ ਪਾਣੀ।
ਇਹਨਾਂ ਪਰ ਪਤਾ ਨਹੀਂ ਕਿਆ ਆਣਾ ਕਿਆ ਨਹੀਂ, ਇਹਨੂੰ ਮੈਂ ਚੱਪਲਾਂ ਪਾ ਕੇ ਨਹੀਂ ਅੰਦਰ ਜਾ ਹੁੰਦਾ।
ਹਾਂ
ਹੂੰ ਨਹੀਂ, ਚੱਪਲਾਂ ਦਾ ਜੋ ਪੱਥਰ ਹੋਵੇ, ਉਹ ਪਟੈਲ ਹੋਵੇ, ਫਿਰ
ਉਹਦੇ ਪਰ ਤਾਂ ਇਕਣੀ ਫਿਸ ਫਿਸ।
ਉਹ ਤਾਂ ਆਪੇ ਖੁੱਲਣ ਲੱਗ ਜਾਂਦੀ ਆ ਮਤਲਬ
ਆਦਤ ਬਣ ਆਦਤ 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 ਬਣ
ਨਹੀਂ ਬਈ
ਆਪੇ
ਜਾਂਦੀ।
ਸਾਨੂੰ ਅਜੇ ਪੈਣੀ ਆ, ਅਸੀਂ ਫਰਸਾਂ ਵਾਲੇ ਆ ਬਾਈ।
ਜਾਂਦੀ, ਆਪੇ ਖੋਲ ਦਿੰਦਾ ਬੰਦਾ ਪਹਿਲਾਂ ਹੀ ਬਾਹਰ
ਉਹ ਮਾਤੜ ਸਾਨੂੰ ਅਜੇ ਹੱਥ ਪੈਣੀ ਆ ਬਾਈ, ਸਾਨੂੰ ਫਰਸਾਂ ਵਾਲੇ ਤੇ।
ਸਾਨੂੰ ਤਾਂ ਪਈ ਵੀ ਹੈ, ਤਾਂ ਬਾਈ ਪਹਿਲੇ ਹੁਣ ਆਪਣੀ ਬਾਹਰ ਜੁੱਤੀ ਖੋਲ ਕੇ ਅੰਦਰ ਵੜਦੇ ਆ।
ਠੀਕ ਆ, ਆਈ ਆ।
ਪੈ ਜਾਣੀ ਆ। ਹੁਣ ਇਹ ਪੋਚਾ ਵੀ ਥੋੜਾ ਵੱਧ ਲੱਗਣਾ, ਪੋਚੇ ਵਾਲੇ ਨੇ ਪਾ ਦੇਣੀ ਹੱਥ ਹੱਥ ਕੇ
ਹਾਂ।
ਆਹ ਇਹ ਤਾਂ ਹੈ।
ਲਾ ਦੇਣੇ ਕੱਪੜੇ, ਉਹ ਹੱਥ ਰਹੇ ਚੱਪਲਾਂ ਬਾਹਰ।
ਹੂੰ ਫਰਸ਼ ਤਾਂ ਐ ਤਾਂ ਮਾੜੀ ਕੋ ਮਰਜ਼ੀ ਫਿਰੀ ਆ,
ਹੂੰ
ਹੂੰ
ਪੈਰ ਦਾ ਕੋਈ ਉਹ ਨਹੀਂ ਗ੍ਰਿਪ ਹੈਗਾ ਤਾਂ
ਹਾਂ, ਇਹ ਤਾਂ
ਫਰਸ਼ ਵੀ ਵਧੀਆ ਪਏ ਵੇ ਤੇ ਸੀਮੈਂਟ ਦੇ ਸੀਸਾ ਸੂਸਾ ਪਾ ਕੇ ਪਾਏ ਵੇ ਤੇ ਜਾਣੀ ਹੁਣ ਸੀਸੇ ਕੋਲ ਤੋਂ ਨਾ ਟਾਈਮ ਹੋ ਗਿਆ ਸਾਡੇ ਵੀ,
ਇਹਦੇ ਪਰ ਗ੍ਰਿਪ ਨਹੀਂ ਹੈ।
ਹੂੰ
ਜਦੋਂ ਫਿਰ ਸੀਸੇ ਕੋਲ ਤੇ ਬੇਲਾਂ ਜਿਹਾ ਪੈਣ ਲੱਗ ਜਾਂਦੀਆਂ।
ਉਹ ਫਿਰ ਮਾਸੜ ਗੱਲ ਪਤਾ ਕਿਆ ਹੈ, ਘਰ ਖਾਲੀ ਕਰਨਾ ਬਹੁਤ ਔਖਾ।
ਹੂੰ
ਹੂੰ
ਅਸੀਂ ਕਰਿਆ ਤਾਂ ਰੰਗ ਵਾਸਤੇ ਤਾਂ ਖਾਲੀ, ਅਸੀਂ ਕਿਹਾ ਚੱਲ ਹੁਣ ਆ ਵੀ ਕੰਮ ਨਿਬੇੜ ਵਿੱਚੇ।
ਹੂੰ ਨਾ ਨਾ ਠੀਕ ਹੈ।
ਨਾ ਨਾ, ਵਧੀਆ ਹੋ ਗਿਆ।
ਹਾਂ ਇਹ ਕਿਹੜੇ ਰੋਜ਼ ਰੋਜ਼ ਬੈੱਡ ਚੱਕ ਹੁੰਨੇ ਆ।
ਮੈਂ ਵੀ ਉਹ ਲੱਗਿਆ ਤੇਰਾ ਟਾਇਲੇ ਲਵਾਈ ਦੀ, ਟਾਇਲ ਦੇ ਬਾਅਦ ਫਾਈਬਰ ਲਵਾ ਦੋ, ਫਾਈਬਰ ਦੇ ਬਾਅਦ
ਹੁਣ ਰੰਗ ਨਹੀਂ ਦੇਖ ਲਾ ਕਿੰਨੇ ਕੰਮ ਛੇੜ ਤੇ, ਫਿਰ ਕਹਿੰਦੇ ਜੰਗਲੇ ਕਰਾ ਲਓ, ਜੰਗਲੇ ਜੇ ਤੁਸੀਂ ਬਾਅਦ ਚੋਂ ਕਰਾਏ ਛਿੱਟੇ ਗਿਰੀ ਜਾਣੇ
ਹੂੰ
ਹਾਂ
ਹੈ, ਜੰਗਲਿਆਂ ਦਾ ਖਰਚਾ ਫਿਰ ਟਾਇਲ ਦਾ ਖਰਚਾ। ਇਹਨੇ ਰੰਗ ਨਹੀਂ ਕੱਲੇ ਨੇ ਰੰਗ ਕਰਾਉਣਾ ਤਾਂ ਬਸ ਅਸੀਂ ਪੁੱਟੀ ਕਰਾਈ ਹੋਈ ਆ। ਇੱਕ ਹੋਰ ਆ ਮਾਸੜ, ਜਿਹੜਾ ਰੰਗ ਆਪਣੇ ਪੁੱਟੀ ਕਰਾਈ ਹੋਈ ਸੀ ਅਸੀਂ, ਉਹਦੇ ਕਰਕੇ ਖਰਚਾ ਬਹੁਤ ਘੱਟ ਆਇਆ।
ਹਾਂ ਉਹ ਪੁੱਟੀ ਪੁੱਟੀ ਹੋਣੀ ਸੀ ਪਹਿਲਾਂ ਪਹਿਲਾਂ ਪੁੱਟੀ ਹੋਣੀ, ਉਹ ਪੁੱਟੀ ਪਰ ਰੰਗੇ ਹੋਏ ਆ।
ਬਸ ਜਿਹੜੇ ਥੱਲੇ ਮਾੜੇ ਮੋਟੇ ਹੈ। ਹਾਂ, ਦਸ ਵੀਹ ਹਜ਼ਾਰ ਦਾ ਪਹਿਲੇ ਵੀ ਪਹਿਲਾਂ ਪੁੱਟੀ ਉਹ ਆਉਣੀ ਤੀ।
ਮਾੜੀ ਮੋਟੀ ਜਿੱਥੇ ਉਤਰੇ ਉੱਥੇ ਹੋਊਗੀ।
ਥੱਲੇ ਕਰ ਦੇਣੀ ਕਹਿੰਦਾ ਜੇ ਨਾਲ ਦੀ ਨਾਲੇ ਦੋ ਬੋਰੀਆਂ ਲੈਂਦੀਆਂ ਬਸ।
ਹਾਂ ਹਾਂ ਹੋਇਆ।
ਠੀਕ ਹੈ।
ਕਹਿੰਦਾ ਜਿੱਥੇ ਜਿੱਥੇ ਹੈਗੇ ਆ ਪੱਚ ਲਾ ਦਾਣੇ, ਬਾਕੀ
ਹੂੰ।
ਪੁੱਟੀ ਨੂੰ ਟਾਈਮ ਜ਼ਿਆਦਾ ਲੱਗਦਾ, ਰੰਗ ਰੰਗ ਦਾ ਹੋਈ ਜਾਂਦਾ ਪੁੱਟੀ ਦਾ, ਫਿਰ ਉਹਦੇ ਕੋਲ ਪੱਤੀ ਗੱਲ ਹੋਣੀ ਨਾ ਜੀ।
ਪੱਤੀ ਨਾ ਰੰਗ ਦਾ ਬਸ ਸਿੱਧਾ ਚੱਲਦਾ।
ਸਾਰੇ ਉਹ ਪੱਤੀ ਫੇਰਨੀ, ਦੋਨੋਂ ਟਾਈਮ ਲੱਗਦਾ ਦੇਖਣਾ।
ਹਾਂ, ਇਹ ਤਾਂ ਹੈ।
ਬਾਕੀ ਦੇਖ ਲਾ, ਜਦ ਟਾਈਮ ਜਿਹਾ ਲੱਗਦਾ ਬੱਸ ਜਾ ਕੇ ਗਿੱਲਾ ਤਾਂ ਨਹੀਂ ਹੋਣਾ ਇੰਨਾ ਕਿ ਮੀਂਹ ਲੱਗਾ ਪਿਆ।
ਇੱਕ ਤਾਂ ਮਾਸੜ ਹੋਰ ਆ,
ਨਾ ਨਾ ਗਿੱਲਾ ਨਹੀਂ ਹੈ।
ਹੂੰ
ਇੱਕ ਹੋਰ ਆ, ਇਹ ਵੱਢ ਜਦ ਹੋਣੀ ਆ ਦੁਪਹਿਰੇ ਤੇ ਬਾਅਦ ਸ਼ਾਮਾਂ ਦੇ ਕਿੱਥੇ ਤੱਕ ਆਉਂਦੀ ਇਹਦੀ।
ਹਾਂ ਹਾਂ,
ਇਹ ਚਾਰ ਤਿੰਨ ਚਾਰ, ਹਾਂ ਤਿੰਨ ਚਾਰ ਵਜੇ ਲੱਗੂਗੀ ਮਸ਼ੀਨ ਉਰੇ, ਤਾਂ ਜਾ ਕੇ ਚੱਲੂਗੀ।
ਤਿੰਨ ਤਿੰਨ ਜਾਂ ਚਾਰ ਵਜੇ ਵੱਢ ਹੋਵੇ।
ਠੀਕ, ਚੱਲ ਬਚਾਓ ਆ ਤੇਰਾ, ਦੇਖ ਲੈ।
ਹਾਂ, ਬਾਕੀ ਦੇਖਦੇ ਆ ਬਾਈ, ਜੇ ਅੱਜ ਲੱਗ ਗਿਆ ਲੋਟ ਆਪਾਂ ਨੇ ਵੱਢ ਦੇਣੀ।
ਹਾਂ ਠੀਕ ਆ।
ਇੱਕ ਦੋ ਚਾਰ ਕੰਮ ਜੇ ਵੀ ਉਹ ਨਵੇੜੀਏ ਪਹਿਲਾਂ, ਫਿਰ ਦੇਖਦੇ ਆ।
ਹੂੰ
ਠੀਕ ਹੈ ਜੀ, ਚਲੋ ਠੀਕ ਹੈ ਜੀ।
ਸਤਿ ਸ੍ਰੀ ਅਕਾਲ ਜੀ।
ਲਓ ਬਾਈ, ਉਹ ਲਵਾਤਾ ਆਪਾਂ ਨੇ ਟੀਨਾਂ ਨੂੰ ਪੈਪ। ਸੁੱਕਿਓ ਪਹਿਲਾਂ ਹੀ ਚਾਹੀਦਾ ਤਾ ਨਾ।
ਹੂੰ ਉਹਦੇ ਜਿਹੜਾ ਜਿਹੜਾ ਪਾਣੀ ਗਿਰਿਆ ਉਹਨੇ ਇੱਟਾਂ ਦਬਾਤੀਆਂ, ਇੱਟਾਂ ਦਬਾਤੀਆਂ ਦੀਆਂ ਉਹਨੇ।
ਸਾਡੀਆਂ ਇੱਟਾਂ ਹਿੱਲ ਗਈਆਂ ਥੱਲੇ। ਹੂੰ, ਉਹ ਦਬ ਗਈਆਂ ਇੱਟਾਂ।
ਨਾਲੇ ਫਿਕਸ ਹੋ ਗਿਆ ਨਾਲੇ ਹੁਣ।
ਹੂੰ,
ਆਹ ਸਿਰਾ ਬੰਦ ਹੋ ਜਾਣਾ ਇਹਦਾ ਫਿਰ ਲੱਗ ਕੇ ਹਨਾ।
ਉਧਰ ਉਧਰਲਾ ਬੰਦ ਕਰਨਾ, ਇੱਧਰ ਨੂੰ ਗੇਰਨਾ ਪਾਣੀ।
ਹੈਂ ਇੱਧਰ ਨੂੰ।
ਇਹ ਟੀਨਾਂ ਦਾ ਵੀ ਪਾਣੀ ਫਿਰ ਇੱਥੇ ਗੇਰ ਦੇਣਾ।
ਅੱਛਾ ਠੀਕ ਹੈ।
ਹੂੰ, ਇੱਕ ਹੋਰ ਹੋ ਗਿਆ ਨਾ।
ਉੱਥੇ ਦੇ ਉੱਥੇ ਦੇ ਟੋਟਾ ਪਾਉਣਾ ਕੋਈ ਪੈਪ ਦਾ ਥੱਲੇ ਨੂੰ?
ਹਾਂ ਹਾਂ, ਉਹਦੇ ਉਹਦੇ ਲੱਗਿਆ ਲਾਉਣ।
ਅੱਛਾ, ਬੈਂਡ ਪਾ ਕੇ।
ਹਾਂ, ਜਮਾਂ ਹੀ ਧਰਤੀ 'ਚ ਗੇਰ ਲਿਆ ਕੇ ਗੇਰਨਾ ਪਾਣੀ।
ਵਧੀਆ ਵਧੀਆ, ਠੀਕ ਆ, ਬਹੁਤ ਵਧੀਆ। ਉੱਧਰ ਬੰਦ ਹੋ ਜਾਣਾ।
ਠੀਕ, ਉਧਰ ਲਿਆਂਦਾ ਢੱਕਣ ਉਹ ਵੀ।
ਬਸ ਠੀਕ ਹੈ। ਧਿਆਨ ਬਣ।
ਬਾਕੀ ਬਾਈ ਜੰਗਲੇ ਦਾ ਤੇ ਲਾ ਸੌਰੀ ਲਪਾਈ ਕਰਤੀ, ਦੋ ਜਗਾਠਾਂ ਰਹਿ ਗਈਆਂ ਲਾਉਣੇ ਨੂੰ ਉਹ।
ਹੋਰ ਇਹ ਲਪਾਈ ਕਰਨ ਦਾ ਕਾਰਨ ਸਾਡਾ ਇਹ ਤਾਂ ਵੀ ਅੱਜ ਜੰਗਲੇ ਨਾਲ ਦੀ ਨਾਲ ਬਣ ਰਹੇ ਤੇ ਨਾਪ ਕੇ, ਕਿਉਂਕਿ ਬਈ ਇੱਧਰ ਫੋਨੀ ਵੀ ਸਾਡੇ ਨਾਲ ਆਇਆ ਫਿਰ ਤਾਂ ਦੋਵੇਂ ਮਿਸਤਰੀ ਇਕੱਠੇ ਹੋ ਗਏ।
ਹੂੰ ਹੂੰ
ਫਿਰ ਉੱਧਰ ਜੰਗਲਾ ਬਣਦਾ ਤਾਂ ਤੇ ਨਾਲ ਲੱਗਦਾ ਇੱਧਰ ਫਤਿਹ ਹੋਈ ਗਿਆ, ਜਾਣੀ ਕਿ ਨਿਬੜਿਆ।
ਨਵੇੜਤਾ ਕੰਮ।
ਫਿਰ ਅੱਜ ਜੰਗਲੇ ਸੋਨੀ ਵਾਲੇ ਫਾਈਨਲ ਹੋ ਗਏ ਤੇ ਹੁਣ ਅਸੀਂ ਨਾਲ ਜਾਂ ਦੋ ਰਹਿ ਗਏ ਬਸ, ਉਹ ਵੀ ਲਾਉਣ ਲੱਗੇ, ਉਹ ਪਏ ਆ ਲਾਉਣਾ ਉਹ ਨੂੰ ਚੱਲੇ ਹੁਣ ਮੈਂ ਕਿਹਾ ਵਿਹਲੇ ਰਹਿੰਦੇ ਆ।
ਹੂੰ ਹਾਂ, ਉਹ ਤੋਂ ਹੈ ਬਾਈ। ਆ ਰਹਿ ਗਏ ਬਾਈ ਦੋ, ਦੋ ਰਹਿ ਗਏ ਇਹ ਬਸ। ਇੱਕ ਆ ਰਹਿ ਗਿਆ, ਉਹ ਪਿਆ ਇੱਥੇ ਲੱਗਣਾ। ਇਹ ਮਸਾਲਾ ਘੋਲ ਲਿਆ ਮਸਾਲਾ ਮੁੰਡੇ ਨੇ।
ਮਸਾਲਾ ਲਾ ਦਈਏ ਹੁਣ, ਪੱਕਾ ਜਿਹਾ ਸਬਜ਼ੀ ਲਾਉਂਦੇ
ਕ੍ਰਸ਼ਰ ਅੱਛਾ ਠੀਕ ਆ। ਉਹ ਆ ਉੱਥੇ ਚੱਕਦੇ ਯਾਰ। ਸਾਰੀ ਚਣਾਈ ਤਾਂ ਆਪਣੇ ਬਾਈ ਕ੍ਰਸ਼ਰ ਵਾਲੇ ਨਾਲ ਲਾਈ ਆ। ਕ੍ਰਸ਼ਰ ਹੁਣ ਲਪਾਈ ਆ, ਦੂਆ ਚੱਲ ਪਿਆ।
ਮਿਕਸੇ ਚੱਲੀ ਜਾਂਦਾ।
ਮਿਕਸੇ ਮਿਕਸੇ
ਚੱਲ ਦੇਖੀਏ ਹੁਣ ਜੰਗਲਿਆਂ ਨੂੰ ਫਿਰ ਤੂੰ ਹੱਥ ਕਰਕੇ ਲਈਏ ਇਹਨਾਂ ਨੂੰ।
ਦੋ ਕਾ ਚਾਰ ਹੋ ਜਾਣੇ ਹੱਥ ਤਾਂ, ਦੋ ਕਾਕੇ ਦੇ ਨਹੀਂ ਹੈਗੇ ਹੱਥ।
ਇਹ ਇਹ ਨਹੀਂ ਚੱਕਦਾ ਹੈਗਾ।
ਹੈਂ ਹਾਂ
ਜਿਹੜੀ ਇੱਟ ਉਹਦੇ ਕੋਲ ਲੱਗਦੀ ਤੇ ਲੱਗ ਮੇਰੇ ਕਰੀ ਨਿਕਲਦੀ।
ਅੱਛਾ, ਮੌਸਮ ਜਿਹਾ ਵੀ ਸਾਲਾ ਖਰਾਬ ਹੁੰਦਾ ਕਿ ਉਹੀ ਆ
ਨਹੀਂ, ਅੱਛੀ ਸੂਰਜ ਦੇ ਝੱਲਿਆ ਨਹੀਂ, ਉਹ ਸੂਰਜ ਦਾ ਥੋੜੀ ਲੜਾਈ ਚੱਲਦੀ ਸੀ ਬੱਦਲ ਦੀ।
ਆ ਬਦਲੀ ਜੀ ਆ। ਹੂੰ ਕਿੱਕਣਾ ਮੰਨੂਗਾ ਮੋਦੀ? ਮੋਦੀ ਕਿੱਕਣਾ ਮੰਨੂਗਾ ਜੀਰੀ ਚੱਕਣੇ ਨੂੰ?
ਚਟਾ ਗਿਆ ਉਹ, ਹੋਰ ਤਾਂ ਕੋਈ ਗੱਲ ਨਹੀਂ ਹੈ।
ਮੰਨਦਾ ਨਹੀਂ, ਮੰਨਦਾ ਨਹੀਂ ਹੈ। ਅੱਧਾ ਟਰਾਲਾ ਤਾਰਤਾ ਮੈਂ, ਅੱਧਾ ਰਹਿ ਗਿਆ, ਉਹ ਵੀ ਤਾਰ ਦੇਣਾ ਕੱਲ ਨੂੰ।
ਹੂੰ
ਇਹ ਆ ਬਾਈ ਮਿਸਤਰੀਆਂ ਦੇ ਕੰਮ।
ਗੱਲ ਕੀ ਏ?
ਇਹ ਗੱਲ ਕੀ ਹੈ ਸੁੱਖੇ?
ਫਿਰ ਨਾ ਪਹਾੜਾਂ ਨਾਲ ਕੁਛ ਪਤਾ ਨਹੀਂ।
ਚਲੋ ਬਾਕੀ ਦਿਖਾਉਨੇ ਬਾਈ ਤੁਹਾਨੂੰ। ਲੋ ਬਾਈ, ਕੱਲ ਆਪਾਂ ਨੇ ਬਾਈ ਪੈਪ ਪਵਾਇਆ ਤਾਂ ਇਹ ਇੱਥੇ ਤੇ ਲੀਕ ਕਰਦਾ ਇਹ ਜੋੜ ਉੱਪਰ ਤੇ, ਜਿੱਥੇ ਤੇ ਦੂਆ ਪੈਪ ਜੋੜ।
ਉਹ ਐਮਸੀ ਲਾ ਦੀ
ਕਾਕੇ ਹੁਣ ਨਿਕਲੂਗਾ ਬਾਹਰ।
ਹੈਦਰ ਵੀਰ,
ਹਾਂ ਤੇ ਇੱਥੇ ਗਿਰਿਆ ਪਿਆ ਪਾਣੀ। ਹਾਂਜੀ,
ਐਮਸੀ ਲਾ ਦੀ ਜਿੱਥੇ ਲੱਗਦਾ ਜੋੜ ਜੇ ਪਰ
ਨਹੀਂ ਨਹੀਂ, ਉਹ ਨਾ ਉਧਰ ਤੇ ਉਛਲਦਾ ਵੀ ਹੈ ਜਿੱਧਰ ਤੇ ਆਪਾਂ ਨੇ ਬੰਦ ਕਰਿਆ ਹੋਇਆ, ਉਧਰ ਢੱਕਣ ਦਾ ਬਾਈ, ਉੱਥੇ ਤੇ ਉਛਲਦਾ ਪਿਆ, ਬਹੁਤ ਉਛਲਿਆ, ਉਰੇ ਗਿਰਿਆ ਪਾਣੀ। ਇਹ ਜੋੜ ਪਰ ਤੇ ਵੀ ਆ ਦੇ।
ਜੋੜ ਜੇ ਕਰਕੇ ਆਉਣਾ ਆ। ਜੋੜ ਦੀ ਗੱਲ ਕਰਦਾ ਮੈਂ ਤੈਨੂੰ ਉਰੇ।
ਨਾ ਨਾ, ਇਹ ਨਾ ਉਧਰ ਤਾਂ ਚੱਕ ਹੋਣਾ ਥੋੜਾ ਜਿਹਾ, ਤਾਂ ਉਹ ਪਾਈਪ ਚ ਨੂੰ ਪਾਣੀ ਜਾਣਾ।
ਨਹੀਂ, ਉਹ ਵੀ ਤੈਨੂੰ ਵੀ ਲਾ ਦੀ ਜੋੜ ਪਰ ਐਮਸੀ ਬਾਹਰਲੇ ਪਾਸੇ
ਹਾਂ ਇਹ ਯਾਰ ਚੱਕ ਹੋਊਗਾ ਮਾੜਾ ਜਿਹਾ ਉੱਪਰ ਨੂੰ ਇੱਧਰ ਤੇ, ਤਾਂ ਹੀ ਢਾਲ ਬਣਨੀ ਇਹਦੀ ਇੱਧਰ ਨੂੰ,
ਢਾਲ ਨਹੀਂ ਹੋਈ ਵੀ ਇਹਦੀ ਬਸ ਤਾਂ ਹੀ ਆ ਇੱਧਰ ਚੱਕ।
ਤਾਂ ਹੀ ਆ। ਪਾਣੀ ਹਜੇ ਵੀ ਖੜਾ ਹੋਊਗਾ, ਦੇਖ ਲਈ।
ਇਹਦਾ ਚੱਲ ਫਾਇਦਾ ਬਹੁਤ ਆ ਨਾ ਇਹਦਾ।
ਹਾਂ ਪਾਣੀ ਤਾਂ ਹੈ ਨਹੀਂ ਵਿੱਚ, ਹੱਥ ਪਾ ਕੇ ਦੇਖ ਲਿਆ ਮੈਂ।
ਇਹ ਸਾਲ ਲਵਾਉਣਾ ਹੈ
ਇਹ ਬਾਈ ਆਪਾਂ ਨੇ ਚਾਰ ਇੰਚੀ ਪੈਪ ਆਏ ਪਾੜ ਕੇ ਪਾਤਾ ਤਾ। ਇਹ ਮੈਨੂੰ ਲੱਗਦਾ ਯਾਰ ਖਾਲ ਜੀ ਖੋ ਖੁੱਲੀ ਜੋ ਠੀਕ ਆ, ਜਿਹੜੀ ਗੱਭੇ ਤੇ ਪਾੜ ਕੇ ਬਣਾਉਂਦੇ ਹੁੰਦੇ ਪਾਉਂਦੇ ਹੁੰਦੇ ਆ।
ਪੈ ਵਾਲੀ
ਹਾਂ
ਐ ਹੋਣਾ।
ਚੱਲ ਦੇਖਦੇ ਆ, ਉਹਨੂੰ ਆ ਜਾਣ ਦੇ। ਜੀਰੀ ਰਹਿ ਗਈ ਥੋੜੀ ਜਿਹੀ, ਇਹ ਵੀ ਤਾਰ ਦੇਣੀ ਅੱਜ
ਤੂੰ ਤਾਂ ਨਿਬੜ ਗਿਆ ਕੰਮ,
ਸੋਨੀ ਦਾ। ਹਾਂ ਹੂੰ।
ਨਿਬੜ ਗਿਆ।